ਓਮ ਸ਼ਾਂਤੀ। ਅੱਜ ਸੁਣਦੇ ਹਾਂ ਇਕੱਤੀ ਮਈ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਬਾਪ ਆਏ ਨੇ ਕੰਡਿਆਂ ਨੂੰ ਫੁੱਲ ਬਣਾਉਣ। ਸਭ ਤੋਂ ਵੱਡਾ ਕੰਡਾ ਹੈ ਦੇਹ ਅਭਿਮਾਨ, ਕਿਉਂਕਿ ਇਸ ਨਾਲ ਹੀ ਸਭ ਵਿਕਾਰ ਆਉਂਦੇ ਨੇ। ਇਸ ਲਈ ਦੇਹੀ ਅਭਿਮਾਨੀ ਬਣੋ। ਪ੍ਰਸ਼ਨ ਹੈ, ਭਗਤਾਂ ਨੇ ਬਾਪ ਦੇ ਕਿਸ ਕਰਤੱਵ ਨੂੰ ਨਾ ਸਮਝਣ ਦੇ ਕਾਰਨ ਸਰਵਿਆਪੀ ਕਹਿ ਦਿਆ ਕਹਿ ਦਿੱਤਾ ਹੈ? ਭਗਤਾਂ ਨੇ ਬਾਪ ਦੇ ਕਿਸ ਕਰਤੱਵ ਨੂੰ ਨਾ ਸਮਝਣ ਦੇ ਕਾਰਨ ਸਰਵਿਆਪੀ ਕਹਿ ਦਿੱਤਾ ਹੈ? ਉੱਤਰ, ਬਾਪ ਬਹੁਰੂਪੀ ਹੈ। ਜਿੱਥੇ ਜ਼ਰੂਰਤ ਹੁੰਦੀ ਸੈਕਿੰਡ ਵਿੱਚ ਕਿਸੇ ਵੀ ਬੱਚੇ ਵਿੱਚ ਪ੍ਰਵੇਸ਼ ਕਰ ਸਾਹਮਣੇ ਵਾਲੀ ਆਤਮਾ ਦਾ ਕਲਿਆਣ ਕਰ ਦਿੰਦੇ ਨੇ, ਭਗਤਾਂ ਨੂੰ ਸਾਖਸ਼ਾਤਕਾਰ ਕਰਾ ਦਿੰਦੇ ਨੇ। ਉਹ ਸਰਵਿਆਪੀ ਨਹੀਂ, ਉਹ ਬਹੁਤ ਤੀਖਾ ਰਾਕਟ ਹੈ। ਬਾਪ ਨੂੰ ਆਉਣ ਜਾਣ ਵਿੱਚ ਦੇਰੀ ਨਹੀਂ ਲੱਗਦੀ। ਇਸ ਗੱਲ ਨੂੰ ਨਾ ਸਮਝਣ ਦੇ ਕਾਰਨ ਭਗਤ ਲੋਕ ਸਰਵਿਆਪੀ ਕਹਿ ਦਿੰਦੇ ਨੇ। ਓਮ ਸ਼ਾਂਤੀ। ਇਹ ਹੈ ਛੋਟਾ ਜਿਹਾ ਗੁਲਸ਼ਨ, ਹੁਮਨ ਗੁਲਸ਼ਨ, ਮਨੁੱਖਾਂ ਦਾ ਬਗੀਚਾ। ਬਗੀਚੇ ਵਿੱਚ ਤੁਸੀਂ ਜਾਓ, ਉਸ ਵਿੱਚ ਪੁਰਾਣੇ ਝਾੜ ਵੀ ਹੁੰਦੇ ਨੇ ਕਿਸਮ-ਕਿਸਮ ਦੇ। ਕਿੱਥੇ ਮੁਖੜੀਆਂ ਵੀ ਹੁੰਦੀਆਂ ਨੇ, ਕਿੱਥੇ ਅੱਧ ਖਿਲੀਆਂ ਮੱਖੜੀਆਂ ਹੁੰਦੀਆਂ ਨੇ। ਇਹ ਵੀ ਬਗੀਚਾ ਹੈ। ਇਹ ਤਾਂ ਬੱਚੇ ਜਾਣਦੇ ਨੇ, ਇੱਥੇ ਆਂਦੇ ਹਾਂ ਕੰਡਿਆਂ ਤੋਂ ਫੁੱਲ ਬਣਨ। ਸ਼੍ਰੀਮਤ ਨਾਲ ਅਸੀਂ ਕੰਡਿਆਂ ਤੋਂ ਫੁੱਲ ਬਣ ਰਹੇ ਹਾਂ। ਕੰਡੇ ਜੰਗਲ ਦੇ ਤੇ ਫੁੱਲ ਬਗੀਚੇ ਵਿੱਚ ਹੁੰਦੇ ਨੇ। ਹੁਣ ਇਹ ਵੀ ਬੱਚੇ ਜਾਣਦੇ ਨੇ ਕਿ ਬਗੀਚਾ ਹੈ ਸਵਰਗ, ਜੰਗਲ ਹੈ ਨਰਕ। ਬਾਪ ਸਮਝਾਉਂਦੇ ਨੇ, ਇਹ ਹੈ ਪਤਿਤ ਕੰਡਿਆਂ ਦਾ ਨਰਕ ਜੰਗਲ। ਸਤਯੁਗ ਹੈ ਫੁੱਲਾਂ ਦਾ ਬਗੀਚਾ। ਫੁੱਲਾਂ ਦਾ ਬਗੀਚਾ ਸੀ, ਹੁਣ ਕੰਡਿਆਂ ਦਾ ਜੰਗਲ ਬਣ ਗਿਆ। ਦੇਹ ਅਭਿਮਾਨ ਹੈ ਸਭ ਤੋਂ ਵੱਡਾ ਕੰਡਾ, ਉਸ ਤੋਂ ਬਾਅਦ ਸਭ ਵਿਕਾਰ ਆਉਂਦੇ ਨੇ। ਉੱਥੇ ਤੁਸੀਂ ਦੇਹੀ ਅਭਿਮਾਨੀ ਰਹਿੰਦੇ ਹੋ, ਆਤਮਾ ਵਿੱਚ ਗਿਆਨ ਰਹਿੰਦਾ ਹੈ। ਹੁਣ ਸਾਡੀ ਉਮਰ ਪੂਰੀ ਹੁੰਦੀ ਹੈ, ਫਿਰ ਅਸੀਂ ਸਰੀਰ ਛੱਡ ਜਾ ਕੇ ਦੂਜਾ ਲਵਾਂਗੇ, ਸਾਖਸ਼ਾਤਕਾਰ ਹੁੰਦਾ ਹੈ। ਅਸੀਂ ਗਰਭ ਮਹਿਲ ਵਿੱਚ ਜਾ ਕੇ ਵਿਰਾਜਮਾਨ ਹੋਵਾਂਗੇ, ਫਿਰ ਮੁਖੜੀ ਬਣ ਕੇ ਮੁਖੜੀ ਤੋਂ ਫੁੱਲ ਬਣਾਂਗੇ। ਇਹ ਆਤਮਾ ਨੂੰ ਗਿਆਨ ਹੈ, ਸ੍ਰਿਸ਼ਟੀ ਚੱਕਰ ਕਿਵੇਂ ਫਿਰਦਾ ਹੈ ਇਹ ਗਿਆਨ ਨਹੀਂ, ਸਿਰਫ ਇਹ ਗਿਆਨ ਰਹਿੰਦਾ ਇਹ ਪੁਰਾਣਾ ਸਰੀਰ ਹੈ, ਇਸ ਨੂੰ ਹੁਣ ਬਦਲਣਾ ਹੈ। ਅੰਦਰ ਵਿੱਚ ਖੁਸ਼ੀ ਰਹਿੰਦੀ ਹੈ। ਕਲਯੁਗੀ ਦੁਨੀਆ ਦੀ ਕੋਈ ਵੀ ਰਸਮ ਆਦਿ ਉੱਥੇ ਨਹੀਂ ਹੁੰਦੀ, ਇੱਥੇ ਹੁੰਦੀ ਹੈ। ਲੋਕ ਲਾਜ ਕੁਲ ਦੀ ਮਰਿਆਦਾ, ਫਰਕ ਹੈ ਨਾ।
ਉੱਥੋਂ ਦੀ ਮਰਿਆਦਾ ਨੂੰ ਸਤ ਮਰਿਆਦਾ ਕਿਹਾ ਜਾਂਦਾ। ਇੱਥੇ ਹੈ ਅਸਤ ਮਰਿਆਦਾ। ਸ੍ਰਿਸ਼ਟੀ ਤਾਂ ਹੈ ਨਾ। ਬਾਪ ਆਂਦੇ ਹੀ ਨੇ ਜਦ ਕਿ ਆਸੁਰੀ ਸੰਪਰਦਾਇ ਹੈ। ਉਸ ਵਿੱਚ ਦੈਵੀ ਸੰਪਰਦਾਇ ਦੀ ਜਦੋਂ ਸਥਾਪਨਾ ਹੋ ਜਾਂਦੀ ਹੈ ਤਾਂ ਵਿਨਾਸ਼ ਵੀ ਹੁੰਦਾ ਹੈ। ਜ਼ਰੂਰ ਆਸੁਰੀ ਸੰਪਰਦਾਇ ਹੈ ਨਾ। ਹੁਣ ਉਸ ਵਿੱਚ ਦੈਵੀ ਗੁਣ ਵਾਲੇ ਦੈਵੀ ਸੰਪਰਦਾਇ ਦੀ ਸਥਾਪਨਾ ਹੋ ਰਹੀ ਹੈ। ਇਹ ਵੀ ਬੱਚਿਆਂ ਨੂੰ ਸਮਝਾਇਆ ਗਿਆ ਹੈ। ਯੋਗ ਬਲ ਨਾਲ ਤੁਹਾਡੇ ਜਨਮ ਜਨਮਾਂਤਰ ਦੇ ਪਾਪ ਨਸ਼ਟ ਹੋਣਗੇ। ਜੋ ਇਸ ਜਨਮ ਵਿੱਚ ਪਾਪ ਕੀਤੇ ਨੇ ਉਹ ਵੀ ਦੱਸਣੇ ਪੈਣ ਨਾ। ਉਸ ਵਿੱਚ ਵੀ ਖਾਸ ਹੈ ਵਿਕਾਰਾਂ ਦੀ ਗੱਲ। ਯਾਦ ਵਿੱਚ ਹੈ ਬਲ। ਬਾਪ ਹੈ ਸਰਵ ਸ਼ਕਤੀਵਾਨ। ਉਸ ਨਾਲ ਯੋਗ ਲਗਾਉਣ ਨਾਲ ਤੁਹਾਡੇ ਪਾਪ ਭਸਮ ਹੋ ਜਾਣਗੇ। ਇਹ ਲਕਸ਼ਮੀ ਨਾਰਾਇਣ ਸਰਵ ਸ਼ਕਤੀਮਾਨ ਨੇ ਨਾ। ਸਾਰੀ ਸ੍ਰਿਸ਼ਟੀ ਤੇ ਇਹਨਾਂ ਦਾ ਰਾਜ ਹੈ। ਉਹ ਹੈ ਨਵੀਂ ਦੁਨੀਆ, ਹਰ ਚੀਜ਼ ਨਵੀਂ। ਹੁਣ ਤਾਂ ਜ਼ਮੀਨ ਵੀ ਕਲਰਾਠੀ ਹੋ ਗਈ ਹੈ। ਹੁਣ ਤੁਸੀਂ ਬੱਚੇ ਨਵੀਂ ਦੁਨੀਆ ਦੇ ਮਾਲਿਕ ਬਣਦੇ ਹੋ। ਐਨੀ ਖੁਸ਼ੀ ਰਹਿਣੀ ਚਾਹੀਦੀ ਹੈ। ਜਿਹੋ ਜਿਹਾ ਸਟੂਡੈਂਟ ਉਹੋ ਜਿਹੀ ਖੁਸ਼ੀ ਵੀ ਜ਼ਿਆਦਾ ਹੋਵੇਗੀ। ਤੁਹਾਡੀ ਇਹ ਹੈ ਉੱਚੀ ਤੇ ਉੱਚੀ ਯੂਨੀਵਰਸਿਟੀ, ਉੱਚੇ ਤੇ ਉੱਚਾ ਬਾਪ ਪੜ੍ਹਾਉਣ ਵਾਲਾ ਹੈ। ਬੱਚੇ ਪੜ੍ਹਦੇ ਵੀ ਨੇ। ਉੱਚੇ ਤੇ ਉੱਚਾ ਬਣਨ ਦੇ ਲਈ ਤੁਸੀਂ ਕਿੰਨੇ ਨੀਚੇ ਸੀ, ਇੱਕਦਮ ਨੀਚੇ ਤੋਂ ਉੱਚ ਚੜ੍ਹਦੇ ਹੋ। ਬਾਪ ਖੁਦ ਕਹਿੰਦੇ ਨੇ ਤੁਸੀਂ ਸਵਰਗ ਦੇ ਲਾਇਕ ਥੋੜੀ ਸੀ, ਅਪਵਿੱਤਰ ਉੱਥੇ ਜਾ ਨਾ ਸਕਣ। ਹੇਠਾਂ ਨੇ ਤਾਂ ਹੀ ਤਾਂ ਉੱਚੇ ਦੇਵਤਾਵਾਂ ਦੇ ਅੱਗੇ ਮਹਿਮਾ ਗਾਉਂਦੇ ਹੋ। ਮੰਦਰਾਂ ਵਿੱਚ ਜਾ ਕੇ ਉਹਨਾਂ ਦੀ ਉਚਾਈ ਦੀ ਤੇ ਖੁਦ ਦੀ ਨਿਚਾਈ ਦੀ ਵਰਣਨ ਕਰਦੇ ਹੋ। ਫਿਰ ਕਹਿੰਦੇ ਹੋ ਰਹਿਮ ਕਰੋ, ਅਸੀਂ ਵੀ ਅਜਿਹਾ ਉੱਚ ਬਣੀਏ। ਉਹਨਾਂ ਦੇ ਅੱਗੇ ਮੱਥਾ ਟੇਕਦੇ ਨੇ। ਹੈ ਤਾਂ ਉਹ ਵੀ ਮਨੁੱਖ ਨਾ। ਉਹਨਾਂ ਦੀ ਪੂਜਾ ਕਰਦੇ ਨੇ ਕਿ ਅਸੀਂ ਉਹਨਾਂ ਜਿਹਾ ਕਿਵੇਂ ਬਣੀਏ, ਕਿਸੇ ਨੂੰ ਪਤਾ ਨਹੀਂ। ਉਹ ਮਨੁੱਖ ਨੇ ਪਰ ਉਹਨਾਂ ਵਿੱਚ ਦੈਵੀ ਗੁਣ ਨੇ। ਉਹਨਾਂ ਨੂੰ ਅਜਿਹਾ ਕਿਸਨੇ ਬਣਾਇਆ? ਤੁਸੀਂ ਬੱਚਿਆਂ ਦੀ ਬੁੱਧੀ ਵਿੱਚ ਸਾਰਾ ਡਰਾਮਾ ਬੈਠਿਆ ਹੋਇਆ ਹੈ। ਕਿਵੇਂ ਇਸ ਦੈਵੀ ਝਾੜ ਦਾ ਸੈਪਲਿੰਗ ਲੱਗਦਾ ਹੈ। ਬਾਪ ਆਂਦੇ ਨੇ ਸੰਗਮ ਯੁੱਗ ਤੇ ਇਹ ਸਾਰੀ ਦੁਨੀਆ ਪਤਿਤ ਹੋ ਜਾਂਦੀ ਹੈ ਤਾਂ ਬਾਪ ਨੂੰ ਬੁਲਾਉਂਦੇ ਨੇ, ਆਓ ਆ ਕੇ ਸਾਨੂੰ ਪਾਵਨ ਬਣਾਓ। ਹੁਣ ਤੁਸੀਂ ਪਾਵਨ ਬਣਨ ਦੇ ਲਈ ਪੁਰਸ਼ਾਰਥ ਕਰ ਰਹੇ ਹੋ।
ਬਾਕੀ ਸਭ ਹਿਸਾਬ ਕਿਤਾਬ ਚੁੱਕਤੂ ਕਰਕੇ ਚਲੇ ਜਾਓਗੇ ਆਪਣੇ ਸ਼ਾਂਤੀ ਧਾਮ ਘਰ ਵਿੱਚ। ਮਨ ਮਨਾ ਭਵ ਦਾ ਮੰਤਰ ਮੁੱਖ ਹੈ ਜੋ ਤੁਹਾਨੂੰ ਬਾਪ ਆ ਕੇ ਦਿੰਦੇ ਨੇ। ਗੁਰੂ ਲੋਕ ਢੇਰ ਦੇ ਢੇਰ ਕਿੰਨੇ ਮੰਤਰ ਦਿੰਦੇ। ਬਾਪ ਦਾ ਇੱਕੋ ਹੀ ਮੰਤਰ ਹੈ। ਬਾਪ ਨੇ ਭਾਰਤ ਵਿੱਚ ਆ ਕੇ ਮੰਤਰ ਦਿੱਤਾ ਸੀ, ਜਿਸ ਨਾਲ ਤੁਸੀਂ ਦੇਵੀ ਦੇਵਤਾ ਬਣੇ ਸੀ। ਭਗਵਾਨ ਉਵਾਚ ਹੈ। ਉਹ ਲੋਕ ਭਲੇ ਸ਼ਲੋਕ ਆਦਿ ਗਾਉਂਦੇ ਰਹਿੰਦੇ, ਪਰ ਉਸ ਦਾ ਅਰਥ ਬਿਲਕੁਲ ਵੀ ਨਹੀਂ ਸਮਝਦੇ। ਉਹ ਲੋਕ ਭਲੇ ਸ਼ਲੋਕ ਆਦਿ ਕਹਿੰਦੇ, ਪਰ ਉਸ ਦਾ ਅਰਥ ਬਿਲਕੁਲ ਨਹੀਂ ਸਮਝਦੇ। ਤੁਸੀਂ ਉਹਨਾਂ ਨੂੰ ਉਸ ਦਾ ਅਰਥ ਸਮਝਾ ਸਕਦੇ ਹੋ। ਕੁੰਭ ਦੇ ਮੇਲੇ ਤੇ ਭਲੇ ਜਾਂਦੇ ਨੇ, ਉੱਥੇ ਜਾ ਕੇ ਵੀ ਤੁਸੀਂ ਸਮਝਾ ਸਕਦੇ ਹੋ। ਇਹ ਹੈ ਪਤਿਤ ਨਰਕ ਦੁਨੀਆ। ਸਤਯੁਗ ਪਾਵਨ ਦੁਨੀਆ ਸੀ ਜਿਸ ਨੂੰ ਸਵਰਗ ਕਿਹਾ ਜਾਂਦਾ ਸੀ। ਪਤਿਤ ਦੁਨੀਆ ਵਿੱਚ ਕੋਈ ਪਾਵਨ ਹੋ ਨਾ ਸਕੇ। ਮਨੁੱਖ ਗੰਗਾ ਇਸ਼ਨਾਨ ਕਰ ਪਾਵਨ ਹੋਣ ਦੇ ਲਈ ਜਾਂਦੇ ਨੇ, ਕਿਉਂਕਿ ਸਮਝਦੇ ਨੇ ਸਰੀਰ ਨੂੰ ਪਾਵਨ ਬਣਾਉਣਾ ਹੈ। ਆਤਮਾ ਤਾਂ ਸਦਾ ਪਾਵਨ ਹੈ ਹੀ, ਕਿਉਂਕਿ ਉਹਨਾਂ ਨੇ ਕਹਿ ਦਿੱਤਾ ਆਤਮਾ ਸੋ ਪਰਮਾਤਮਾ। ਤੁਸੀਂ ਲਿਖ ਸਕਦੇ ਹੋ ਕਿ ਆਤਮਾ ਪਵਿੱਤਰ ਹੋਏਗੀ ਗਿਆਨ ਇਸ਼ਨਾਨ ਨਾਲ, ਨਾ ਕਿ ਪਾਣੀ ਦੇ ਇਸ਼ਨਾਨ ਨਾਲ। ਪਾਣੀ ਦਾ ਇਸ਼ਨਾਨ ਰੋਜ਼ ਕਰਦੇ ਰਹਿੰਦੇ। ਜੋ ਵੀ ਨਦੀਆਂ ਨੇ ਉਹਨਾਂ ਵਿੱਚ ਰੋਜ਼ ਇਸ਼ਨਾਨ ਕਰਦੇ ਹੋ, ਪਾਣੀ ਵੀ ਉਹੀਓ ਪੀਂਦੇ ਹੋ। ਹੁਣ ਪਾਣੀ ਨਾਲ ਸਭ ਕੁਝ ਕੀਤਾ ਜਾਂਦਾ ਹੈ। ਗੱਲਾਂ ਕਿੰਨੀਆਂ ਸਹਿਜ ਨੇ, ਪਰ ਕਿਸੇ ਦੀ ਬੁੱਧੀ ਵਿੱਚ ਆਉਂਦੀਆਂ ਨਹੀਂ। ਗਿਆਨ ਨਾਲ ਸਦਗਤੀ ਹੁੰਦੀ ਹੈ ਸੈਕਿੰਡ ਵਿੱਚ। ਫਿਰ ਕਹਿੰਦੇ ਨੇ ਗਿਆਨ ਇੰਨਾ ਅਥਾਹ ਹੈ ਜੋ ਸਾਰਾ ਸਮੁੰਦਰ ਸਿਆਹੀ ਬਣਾਓ, ਜੰਗਲ ਨੂੰ ਕਲਮ ਬਣਾਓ, ਧਰਤੀ ਨੂੰ ਕਾਗਜ਼ ਬਣਾਓ, ਤਾਂ ਵੀ ਇਸ ਦਾ ਅੰਤ ਨਹੀਂ ਹੋ ਸਕਦਾ। ਬਾਪ ਵੱਖ-ਵੱਖ ਪੁਆਇੰਟ ਰੋਜ਼ ਸਮਝਾਉਂਦੇ ਨੇ। ਬਾਪ ਕਹਿੰਦੇ ਨੇ ਅੱਜ ਤੁਹਾਨੂੰ ਬਹੁਤ ਗਹਿਰੀਆਂ ਗੱਲਾਂ ਸੁਣਾਉਂਦਾ ਹਾਂ। ਬੱਚੇ ਕਹਿੰਦੇ ਨੇ ਬਾਬਾ ਪਹਿਲੇ ਕਿਉਂ ਨਹੀਂ ਸੁਣਾਇਆ? ਬਾਬਾ ਕਹਿੰਦੇ ਅਰੇ ਪਹਿਲੇ ਕਿਵੇਂ ਸੁਣਾਵਾਂਗਾ? ਕਹਾਣੀ ਸ਼ੁਰੂ ਤੋਂ ਲੈ ਕੇ ਨੰਬਰਵਾਰ ਹੀ ਤਾਂ ਸੁਣਾਉਣਗੇ ਨਾ, ਪਿਛਾੜੀ ਦਾ ਪਾਰਟ ਪਹਿਲੇ ਕਿਵੇਂ ਸੁਣਾ ਦਾਂਗਾ? ਇਹ ਵੀ ਬਾਪ ਸੁਣਾਉਂਦੇ ਰਹਿੰਦੇ ਨੇ। ਇਸ ਸ੍ਰਿਸ਼ਟੀ ਦੇ ਆਦਿ ਮੱਧ ਅੰਤ ਦਾ ਰਾਜ ਤੁਸੀਂ ਬੱਚੇ ਜਾਣਦੇ ਹੋ। ਤੁਹਾਡੇ ਤੋਂ ਕੋਈ ਵੀ ਪੁੱਛੇ ਤੁਸੀਂ ਝਟ ਰਿਸਪੌਂਸ ਕਰ ਸਕਦੇ ਹੋ, ਪਰ ਤੁਹਾਡੇ ਵਿੱਚ ਵੀ ਨੰਬਰਵਾਰ ਹੈ। ਜਿਨ੍ਹਾਂ ਦੀ ਬੁੱਧੀ ਵਿੱਚ ਬੈਠਾ ਹੋਇਆ ਹੈ, ਤੁਹਾਡੇ ਕੋਲ ਆਂਦੇ ਨੇ, ਪੂਰਾ ਰਿਸਪੌਂਸ ਨਹੀਂ ਮਿਲਦਾ ਤਾਂ ਬਾਹਰ ਜਾ ਕੇ ਕਹਿੰਦੇ ਨੇ ਇੱਥੇ ਤਾਂ ਪੂਰੀ ਸਮਝਾਣੀ ਮਿਲਦੀ ਹੀ ਨਹੀਂ, ਫਾਲਤੂ ਦੇ ਚਿੱਤਰ ਰੱਖੇ ਹੋਏ ਨੇ। ਇਸ ਲਈ ਉਹਨਾਂ ਨੂੰ ਸਮਝਾਉਣ ਵਾਲੇ ਵੀ ਬੜੇ ਚੰਗੇ ਚਾਹੀਦੇ ਨੇ, ਨਹੀਂ ਤਾਂ ਉਹ ਪੂਰਾ ਸਮਝਦੇ ਨਹੀਂ।
ਸਮਝਾਉਣ ਵਾਲੇ ਪੂਰੇ ਨਹੀਂ ਤਾਂ ਜੈਸੇ ਨੂੰ ਤੈਸਾ ਮਿਲ ਗਿਆ ਨਾ। ਬਾਪ ਕਹਿੰਦੇ ਨੇ ਕਿਤੇ ਕਿਤੇ ਅਸੀਂ ਦੇਖਦੇ ਹਾਂ ਵੱਡਾ ਆਦਮੀ ਸਮਝਦਾਰ ਹੈ, ਪਰ ਬੱਚੇ ਇੰਨੇ ਸ਼ੁਰੜ ਬੁੱਧੀ ਨਹੀਂ ਨੇ, ਤਾਂ ਫਿਰ ਉਹਨਾਂ ਵਿੱਚ ਪ੍ਰਵੇਸ਼ ਕਰਕੇ ਜੋ ਬੱਚੇ ਹੁਸ਼ਿਆਰ ਨਹੀਂ ਸਮਝਾਉਣ ਵਿੱਚ, ਉਹਨਾਂ ਵਿੱਚ ਬਾਬਾ ਖੁਦ ਪ੍ਰਵੇਸ਼ ਕਰਕੇ ਮਦਦ ਕਰ ਦਿੰਦੇ ਨੇ, ਕਿਉਂਕਿ ਬਾਬਾ ਹੈ ਛੋਟਾ ਰਾਕੇਟ, ਆਉਣ ਜਾਣ ਵਿੱਚ ਦੇਰੀ ਨਹੀਂ ਲੱਗਦੀ। ਉਹਨਾਂ ਨੇ ਫਿਰ ਐਸੀ ਗੱਲ ਤੋਂ ਬਹੁਰੂਪੀ ਦੀ ਵਾ ਸਰਵਵਿਆਪੀ ਦੀ ਗੱਲ ਚੱਕ ਲਈ। ਇਹ ਤਾਂ ਬਾਪ ਤੁਸੀਂ ਬੱਚਿਆਂ ਨੂੰ ਬੈਠ ਸਮਝਾਉਂਦੇ ਨੇ। ਕੋਈ ਕੋਈ ਆਦਮੀ ਚੰਗੇ ਹੁੰਦੇ ਨੇ, ਉਹਨਾਂ ਨੂੰ ਸਮਝਾਉਣ ਵਾਲੇ ਵੀ ਅਜਿਹੇ ਚਾਹੀਦੇ ਨੇ। ਅੱਜ ਕੱਲ੍ਹ ਤਾਂ ਕੋਈ ਛੋਟੇਪਨ ਵਿੱਚ ਵੀ ਸ਼ਾਸਤਰ ਕੰਠ ਕਰ ਲੈਂਦੇ ਨੇ, ਕਿਉਂਕਿ ਆਤਮਾ ਸੰਸਕਾਰ ਲੈ ਕੇ ਆਉਂਦੀ ਹੈ ਨਾ। ਕਿਤੇ ਵੀ ਜਨਮ ਲੈ ਫਿਰ ਉੱਥੇ ਵੇਦ ਸ਼ਾਸਤਰ ਆਦਿ ਪੜ੍ਹਨ ਲੱਗ ਜਾਣਗੇ। ਅੰਤ ਮਤੀ ਸੋ ਗਤੀ ਹੁੰਦੀ ਹੈ ਨਾ। ਆਤਮਾ ਸੰਸਕਾਰ ਲੈ ਕੇ ਜਾਂਦੀ ਹੈ। ਹੁਣ ਤੁਸੀਂ ਬੱਚੇ ਜਾਣਦੇ ਹੋ, ਆਖਿਰ ਉਹ ਦਿਨ ਆਇਆ ਅੱਜ ਜਦੋਂ ਸਵਰਗ ਦੇ ਦੁਆਰ ਸੱਚੇ ਸੱਚੇ ਖੁੱਲਦੇ ਨੇ। ਨਵੀਂ ਦੁਨੀਆ ਦੀ ਸਥਾਪਨਾ ਤੇ ਪੁਰਾਣੀ ਦੁਨੀਆ ਦਾ ਵਿਨਾਸ਼ ਹੋਣਾ ਹੀ ਹੈ। ਮਨੁੱਖਾਂ ਨੂੰ ਪਤਾ ਨਹੀਂ ਸਵਰਗ ਨਵੀਂ ਦੁਨੀਆ ਵਿੱਚ ਹੁੰਦਾ ਹੈ। ਤੁਸੀਂ ਬੱਚੇ ਜਾਣਦੇ ਹੋ। ਅਸੀਂ ਸੱਚੀ ਸੱਚੀ ਸਤਨਾਰਾਇਣ ਦੀ ਜਾਂ ਅਮਰ ਕਥਾ ਸੁਣ ਰਹੇ ਹਾਂ। ਹੈ ਇੱਕ ਹੀ ਕਥਾ ਸੁਣਾਈ ਵੀ ਇੱਕ ਬਾਪ ਨੇ, ਫਿਰ ਉਹਨਾਂ ਦੇ ਕਿੰਨੇ ਸ਼ਾਸਤਰ ਬਣਾ ਦਿੱਤੇ ਨੇ। ਦ੍ਰਿਸ਼ਟਾਂਤ ਸਭ ਤੁਹਾਡੇ ਨੇ ਜੋ ਭਗਤੀ ਮਾਰਗ ਵਿੱਚ ਉਠਾ ਲਏ। ਸੰਗਮ ਤੇ ਆ ਕੇ ਬਾਪ ਸਭ ਗੱਲਾਂ ਸਮਝਾਉਂਦੇ ਨੇ। ਇਹ ਬੜਾ ਭਾਰੀ ਬੇਹੱਦ ਦਾ ਖੇਡ ਹੈ। ਇਸ ਵਿੱਚ ਪਹਿਲੇ ਹੈ ਸਤਯੁਗ, ਤ੍ਰੇਤਾ, ਰਾਮਰਾਜ, ਫਿਰ ਹੁੰਦਾ ਹੈ ਰਾਵਣ ਰਾਜ। ਇਹ ਡਰਾਮਾ ਬਣਿਆ ਹੋਇਆ ਹੈ। ਇਸ ਨੂੰ ਅਨਾਦਿ ਅਵਿਨਾਸ਼ੀ ਕਿਹਾ ਜਾਂਦਾ ਹੈ। ਅਸੀਂ ਸਭ ਆਤਮਾਵਾਂ, ਇਹ ਗਿਆਨ ਕੋਈ ਨੂੰ ਹੈ ਨਹੀਂ ਜੋ ਤੁਹਾਨੂੰ ਬਾਪ ਨੇ ਦਿੱਤਾ ਹੈ। ਜੋ ਵੀ ਆਤਮਾਵਾਂ ਨੇ ਉਹਨਾਂ ਦਾ ਪਾਠ ਡਰਾਮਾ ਵਿੱਚ ਨੁੰਦਿਆ ਹੋਇਆ ਹੈ। ਜਿਸ ਸਮੇਂ ਜਿਸ ਦਾ ਜੋ ਪਾਠ ਹੋਵੇਗਾ ਉਸੇ ਸਮੇਂ ਆਉਣਗੇ, ਬਿਰਤੀ ਨੂੰ ਪਾਉਂਦੇ ਰਹਿਣਗੇ। ਬੱਚਿਆਂ ਦੇ ਲਈ ਮੁੱਖ ਗੱਲ ਹੈ ਪਤਿਤ ਤੋਂ ਪਾਵਨ ਬਣਨਾ। ਬੁਲਾਉਂਦੇ ਵੀ ਨੇ, ਹੇ ਪਤਿਤ ਪਾਵਨ ਆਓ। ਬੱਚੇ ਹੀ ਬੁਲਾਉਂਦੇ ਨੇ। ਬਾਪ ਕਹਿੰਦੇ ਨੇ ਸਾਡੇ ਬੱਚੇ ਕਾਮਚਿਤਾ ਤੇ ਬੈਠ ਭਸਮ ਹੋ ਗਏ ਨੇ। ਇਹ ਨੇ ਯਥਾਰਥ ਗੱਲਾਂ। ਆਤਮਾ ਜੋ ਅਕਾਲ ਹੈ ਉਸ ਦਾ ਇਹ ਤਖਤ ਹੈ, ਲੋਨ ਲਿੱਤਾ ਹੋਇਆ ਹੈ। ਬ੍ਰਹਮਾ ਦੇ ਲਈ ਵੀ ਤੁਹਾਡੇ ਤੋਂ ਕਈ ਪੁੱਛਦੇ ਨੇ ਇਹ ਕੌਣ ਹੈ?
ਬੋਲੋ, ਦੇਖੋ ਲਿਖਿਆ ਹੋਇਆ ਹੈ ਨਾ, ਭਗਵਾਨ ਉਵਾਚ ਮੈਂ ਸਾਧਾਰਨ ਤਨ ਵਿੱਚ ਆਉਂਦਾ ਹਾਂ। ਇਹ ਸਜਿਆ ਹੋਇਆ ਜੋ ਸ਼੍ਰੀ ਕ੍ਰਿਸ਼ਨ ਦਾ ਜਨਮ ਦਿਖਾਉਂਦੇ ਨੇ, ਉਹ ਚੁਰਾਸੀ ਜਨਮ ਲੈ ਕੇ ਉਹੀ ਸ਼੍ਰੀ ਕ੍ਰਿਸ਼ਨ ਸਾਧਾਰਨ ਬਣਦੇ ਨੇ। ਸਾਧਾਰਨ ਹੀ ਫਿਰ ਸ਼੍ਰੀ ਕ੍ਰਿਸ਼ਨ ਬਣੇਗਾ। ਹੇਠਾਂ ਤਪੱਸਿਆ ਕਰ ਰਹੇ ਨੇ, ਜਾਣਦੇ ਨੇ ਅਸੀਂ ਫਿਰ ਅਜਿਹਾ ਬਣਨ ਵਾਲੇ ਹਾਂ। ਪਰੰਤੂ ਬਹੁਤਿਆਂ ਨੇ ਤ੍ਰਿਮੂਰਤੀ ਦਾ ਚਿੱਤਰ ਵੀ ਦੇਖਿਆ ਹੈ, ਪਰ ਉਸ ਦਾ ਅਰਥ ਵੀ ਤਾਂ ਚਾਹੀਦਾ ਹੈ। ਸਥਾਪਨਾ ਜੋ ਕਰਦੇ ਨੇ ਫਿਰ ਪਾਲਣਾ ਵੀ ਉਹੀ ਕਰਨਗੇ। ਸਥਾਪਨਾ ਦੇ ਸਮੇਂ ਦਾ ਨਾਮ ਰੂਪ ਦੇਸ਼ਕਾਲ ਅਲੱਗ, ਪਾਲਣਾ ਦੇ ਸਮੇਂ ਦਾ ਵੱਖ ਹੈ। ਇਹ ਗੱਲਾਂ ਸਮਝਾਉਣ ਵਿੱਚ ਬੜੀਆਂ ਸਹਿਜ ਨੇ। ਇਹ ਹੇਠਾਂ ਤਪੱਸਿਆ ਕਰ ਰਹੇ, ਫਿਰ ਅਜਿਹੇ ਬਣਨ ਵਾਲੇ, ਫਿਰ ਇਹੀ ਚੁਰਾਸੀ ਜਨਮ ਲੈ ਅਜਿਹਾ ਬਣਦੇ ਨੇ, ਯਾਨੀ ਸ਼੍ਰੀ ਲਕਸ਼ਮੀ ਨਾਰਾਇਣ ਜਿਹਾ। ਕਿੰਨਾ ਸਹਿਜ ਗਿਆਨ ਹੈ ਸੈਕਿੰਡ ਦਾ। ਬੁੱਧੀ ਵਿੱਚ ਇਹ ਗਿਆਨ ਹੈ ਅਸੀਂ ਦੇਵਤਾ ਬਣਦੇ ਹਾਂ। ਚੁਰਾਸੀ ਜਨਮ ਇਹਨਾਂ ਦੇਵਤਾਵਾਂ ਨੂੰ ਹੀ ਲੈਣੇ ਨੇ, ਹੋਰ ਕੋਈ ਲੈਂਦੇ ਨੇ ਕਿਆ? ਨਹੀਂ। ਚੁਰਾਸੀ ਦਾ ਰਾਜ ਬੱਚਿਆਂ ਨੂੰ ਸਮਝਾ ਦਿੱਤਾ। ਦੇਵਤਾ ਹੀ ਹੈ ਜੋ ਪਹਿਲੇ ਪਹਿਲੇ ਆਂਦੇ ਨੇ। ਖਿਡੌਣਾ ਹੁੰਦਾ ਹੈ ਨਾ ਮਛਲੀਆਂ ਦਾ, ਮਛਲੀ ਐਵੇਂ ਹੇਠਾਂ ਆਂਦੀ ਹੈ ਫਿਰ ਉੱਪਰ ਚੜ੍ਹਦੀ ਹੈ। ਇਹ ਵੀ ਜਿਵੇਂ ਇੱਕ ਪੌੜੀ ਹੈ। ਭ੍ਰਮਰੀ, ਕਛੂਏ ਆਦਿ ਦੇ ਜੋ ਵੀ ਮਿਸਾਲ ਦਿੱਤੇ ਨੇ ਉਹ ਸਭ ਇਸ ਸਮੇਂ ਦੇ ਹੈ। ਭ੍ਰਮਰੀ 'ਚ ਦੇਖੋ ਕਿੰਨਾ ਅਕਲ ਹੈ। ਮਨੁੱਖ ਆਪਣੇ ਆਪ ਨੂੰ ਬਹੁਤ ਅਕਲਮੰਦ ਸਮਝਦੇ ਨੇ, ਪਰ ਬਾਪ ਕਹਿੰਦੇ ਨੇ ਭ੍ਰਮਰੀ ਜਿੰਨਾ ਵੀ ਅਕਲ ਨਹੀਂ ਹੈ। ਸੱਪ ਪੁਰਾਣੀ ਖਲ ਛੱਡ ਕੇ ਨਵੀਂ ਲੈ ਲੈਂਦੇ। ਬੱਚਿਆਂ ਨੂੰ ਕਿੰਨਾ ਸਮਝਦਾਰ ਬਣਾਇਆ ਜਾਂਦਾ ਹੈ। ਸਮਝਦਾਰ ਤੇ ਲਾਇਕ। ਆਤਮਾ ਅਪਵਿੱਤਰ ਹੋਣ ਦੇ ਕਾਰਨ ਲਾਇਕ ਨਹੀਂ ਹੈ। ਉਹਨਾਂ ਨੂੰ ਪਵਿੱਤਰ ਬਣਾ ਕੇ ਲਾਇਕ ਬਣਾਇਆ ਜਾਂਦਾ ਹੈ। ਉਹ ਹੈ ਹੀ ਲਾਇਕ ਦੁਨੀਆ। ਇਹ ਇੱਕ ਬਾਪ ਦਾ ਹੀ ਕੰਮ ਹੈ ਜੋ ਇਸ ਸਾਰੀ ਸ੍ਰਿਸ਼ਟੀ ਨੂੰ ਹੈਲ ਤੋਂ ਹੈਵਨ ਬਣਾਉਂਦੇ ਨੇ। ਹੈਵਨ ਕੀ ਹੁੰਦਾ ਹੈ ਮਨੁੱਖਾਂ ਨੂੰ ਪਤਾ ਨਹੀਂ। ਹੈਵਨ ਕਿਹਾ ਜਾਂਦਾ ਦੇਵੀ ਦੇਵਤਾਵਾਂ ਦੀ ਰਾਜਧਾਨੀ ਨੂੰ। ਸਤਯੁਗ ਵਿੱਚ ਹੈ ਦੇਵੀ ਦੇਵਤਾਵਾਂ ਦਾ ਰਾਜ। ਤੁਸੀਂ ਸਮਝਦੇ ਹੋ ਸਤਯੁਗ ਨਵੀਂ ਦੁਨੀਆ ਵਿੱਚ ਅਸੀਂ ਰਾਜ ਭਾਗ ਕਰਦੇ ਸੀ। ਚੁਰਾਸੀ ਜਨਮ ਅਸੀਂ ਹੀ ਲਏ ਹੈ। ਕਿੰਨੀ ਵਾਰ ਅਸੀਂ ਰਾਜ ਲਿਆ, ਫਿਰ ਕਿੰਨੀ ਵਾਰ ਇਸ ਰਾਜ ਨੂੰ ਗਵਾਇਆ ਵੀ ਹੈ, ਇਹ ਵੀ ਤੁਸੀਂ ਜਾਣਦੇ ਹੋ। ਰਾਮ ਮਤ ਨਾਲ ਤੁਸੀਂ ਰਾਜ ਲਿਆ ਤੇ ਰਾਵਣ ਮਤ ਨਾਲ ਤੁਸੀਂ ਰਾਜ ਗਵਾ ਦਿੱਤਾ। ਹੁਣ ਫਿਰ ਉੱਪਰ ਚੜ੍ਹਨ ਦੇ ਲਈ ਤੁਹਾਨੂੰ ਰਾਮ ਮਤ ਮਿਲਦੀ ਹੈ।
ਗਿਰਨ ਦੇ ਲਈ ਨਹੀਂ ਮਿਲਦੀ। ਸਮਝਾਉਂਦੇ ਤਾਂ ਬਹੁਤ ਚੰਗੀ ਤਰ੍ਹਾਂ ਨਾਲ, ਪਰ ਭਗਤੀ ਮਾਰਗ ਦੀ ਬੁੱਧੀ ਬੜੀ ਮੁਸ਼ਕਿਲ ਨਾਲ ਚੇਂਜ ਹੁੰਦੀ ਹੈ। ਭਗਤੀ ਮਾਰਗ ਦਾ ਸ਼ੋਅ ਬਹੁਤ ਹੈ ਨਾ, ਉਹ ਹੈ ਡੁੱਬਣ ਦਲਦਲ, ਇੱਕਦਮ ਗਲੇ ਤੱਕ ਉਸ ਵਿੱਚ ਡੁੱਬ ਜਾਂਦੇ ਨੇ। ਜਦੋਂ ਸਭ ਦਾ ਅੰਤ ਹੁੰਦਾ ਹੈ ਉਦੋਂ ਮੈਂ ਆਂਦਾ ਹਾਂ ਤੇ ਸਭ ਨੂੰ ਇਸ ਗਿਆਨ ਤੋਂ ਪਾਰ ਲੈ ਜਾਂਦਾ ਹਾਂ। ਮੈਂ ਆ ਕੇ ਇਹਨਾਂ ਬੱਚਿਆਂ ਦੁਆਰਾ ਕਾਰਜ ਕਰਦਾ ਹਾਂ ਜੋ ਬਾਪ ਦੇ ਨਾਲ ਸਰਵਿਸ ਕਰਨ ਵਾਲੇ ਨੇ, ਉਹ ਤੁਸੀਂ ਬ੍ਰਾਹਮਣ ਹੀ ਹੋ। ਤੁਹਾਨੂੰ ਕਿਹਾ ਜਾਂਦਾ ਹੈ ਖੁਦਾਈ ਖਿਦਮਤਗਾਰ। ਬੱਚਿਆਂ ਨੂੰ ਸ਼੍ਰੀਮਤ ਮਿਲਦੀ ਹੈ, ਐਵੇਂ ਐਵੇਂ ਕਰੋ, ਫਿਰ ਉਹਨਾਂ ਤੋਂ ਛਾਂਟ ਕੇ ਨਿਕਲਣਗੇ। ਕੋਈ ਨਵੀਂ ਗੱਲ ਨਹੀਂ ਹੈ। ਕੱਲ੍ਹ ਪਹਿਲੇ ਜਿੰਨੇ ਦੇਵੀ ਦੇਵਤਾ ਨਿਕਲੇ ਸੀ ਉਹੀ ਨਿਕਲਣਗੇ। ਡਰਾਮਾ ਵਿੱਚ ਨੋਂਦ ਹੈ, ਤੁਹਾਨੂੰ ਸਿਰਫ ਪੈਗਾਮ ਦੱਸਣਾ ਹੈ। ਹੈ ਬੜਾ ਸਹਿਜ, ਤੁਸੀਂ ਜਾਣਦੇ ਹੋ। ਭਗਵਾਨ ਆਂਦੇ ਨੇ ਕਲਪ ਦੇ ਸੰਗਮ ਤੇ, ਜਦੋਂ ਭਗਤੀ ਦਾ ਫੁੱਲ ਫੋਰਸ ਹੁੰਦਾ ਹੈ। ਹੁਣ ਬਾਪ ਆ ਕੇ ਸਭ ਨੂੰ ਵਾਪਿਸ ਲੈ ਜਾਂਦੇ ਨੇ। ਤੁਹਾਡੇ ਤੇ ਹੁਣ ਹੈ ਬ੍ਰਹਸਪਤੀ ਦੀ ਦਸ਼ਾ। ਜਦੋਂ ਸਵਰਗ ਵਿੱਚ ਜਾਂਦੇ ਹੋ ਫਿਰ ਪੜ੍ਹਾਈ ਅਨੁਸਾਰ ਨੰਬਰਵਾਰ ਹੀ ਆਂਦੇ ਹੋ। ਇਸ ਸਮੇਂ ਕਿਸੇ ਤੇ ਮੰਗਲ ਦੀ ਦਸ਼ਾ ਤੇ ਕਿਸੇ ਤੇ ਰਾਹੂ ਦੀ ਵੀ ਦਸ਼ਾ ਬੈਠਦੀ ਹੈ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ ਹੈ ਲਾਇਕ ਤੇ ਸਮਝਦਾਰ ਬਣਨ ਦੇ ਲਈ ਪਵਿੱਤਰ ਬਣਨਾ ਹੈ। ਸਾਰੀ ਦੁਨੀਆ ਨੂੰ ਹੈਲ ਤੇ ਹੈਲ ਤੋਂ ਹੈਵਨ ਬਣਾਉਣ ਦੇ ਲਈ ਬਾਪ ਦੇ ਨਾਲ ਨਾਲ ਸਰਵਿਸ ਕਰਨੀ ਹੈ। ਖੁਦਾਈ ਖਿਦਮਤਗਾਰ ਬਣਨਾ ਹੈ। ਕਲਯੁਗੀ ਦੁਨੀਆ ਦੀ ਰਸਮ ਰਿਵਾਜ, ਕੁਲ ਦੀ ਲੋਕ ਲਾਜ ਮਰਿਆਦਾ ਛੋੜ ਸੱਤਿ ਮਰਿਆਦਾਵਾਂ ਦਾ ਪਾਲਨ ਕਰਨਾ ਹੈ। ਦੈਵੀ ਗੁਣ ਸੰਪੰਨ ਦੈਵੀ ਸਵਰਾਜ ਦੀ ਸਥਾਪਨਾ ਕਰਨੀ ਹੈ। ਵਰਦਾਨ ਹੈ ਅਪਵਿੱਤਰਤਾ ਦਾ ਅੰਸ਼ ਆਲਸ ਤੇ ਅਲਬੇਲੇਪਨ ਦਾ ਤਿਆਗ ਕਰਨ ਵਾਲੇ ਸੰਪੂਰਨ ਨਿਰਵਿਕਾਰੀ ਭਵ।
ਅਪਵਿੱਤਰਤਾ ਦਾ ਅੰਸ਼। ਆਲਸ ਤੇ ਅਲਬੇਲੇਪਨ ਦਾ ਤਿਆਗ ਕਰਨ ਵਾਲੇ ਸੰਪੂਰਨ ਨਿਰਵਿਕਾਰੀ ਭਵ। ਦਿਨਚਰਿਆ ਵਿੱਚ ਕੋਈ ਵੀ ਕਰਮ ਵਿੱਚ ਹੇਠਾਂ ਉੱਪਰ ਹੋਣਾ, ਆਲਸ ਵਿੱਚ ਆਣਾ ਜਾਂ ਅਲਬੇਲਾ ਹੋਣਾ, ਇਹ ਵਿਕਾਰ ਦਾ ਅੰਸ਼ ਹੈ, ਜਿਸ ਦਾ ਪ੍ਰਭਾਵ ਪੂਜਨੀय ਬਣਨ ਤੇ ਪੈਂਦਾ ਹੈ। ਯਦਿ ਤੁਸੀਂ ਅੰਮ੍ਰਿਤ ਵੇਲੇ ਖੁਦ ਨੂੰ ਜਾਗਰਤ ਸਥਿਤੀ ਵਿੱਚ ਅਨੁਭਵ ਨਹੀਂ ਕਰਦੇ, ਮਜਬੂਰੀ ਨਾਲ ਸੁਸਤੀ ਨਾਲ ਬੈਠਦੇ ਹੋ, ਤਾਂ ਪੁਜਾਰੀ ਵੀ ਮਜਬੂਰੀ ਨਾਲ ਸੁਸਤੀ ਨਾਲ ਪੂਜਾ ਕਰਨਗੇ। ਤਾਂ ਆਲਸ ਤੇ ਅਲਬੇਲੇਪਨ ਦਾ ਤਿਆਗ ਕਰ ਦਿਓ, ਤਾਂ ਸੰਪੂਰਨ ਨਿਰਵਿਕਾਰੀ ਬਣ ਜਾਓਗੇ। ਸਲੋਗਨ ਹੈ, ਸੇਵਾ ਭਲੇ ਕਰੋ ਲੇਕਿਨ ਵਿਅਰਥ ਖਰਚਾ ਨਾ ਕਰੋ। ਸੇਵਾ ਭਲੇ ਕਰੋ ਲੇਕਿਨ ਵਿਅਰਥ ਖਰਚਾ ਨਾ ਕਰੋ। ਓਮ ਸ਼ਾਂਤੀ।